ਹਾਂ, ਬੱਚੜ ਨੂੰ ਸੋਧਾ
ਸਰਕਾਰਾਂ ਕਹਿੰਦੀਆਂ ਮੁੱਖ ਮੰਤਰੀ ਮਾਰਿਆ, ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਮੁੱਖ ਮੰਤਰੀ ਤਾਂ ਕੀ ਕਹਿੰਦੇ ਨੇ, ਰਜੀਵ ਗਾਂਧੀ ਵੀ ਮਾਰਿਆ ਤੀ, ਉਹਨਾਂ ਰੱਖਿਆ ਭਣੋਈਏ ਅੰਦਰ, ਉਹਨਾਂ ਤੋਂ ਜ਼ਿਆਦਾ ਟਾਈਮ ਹੋ ਗਿਆ ਅੰਦਰ ਬੈਠੇ ਨੂੰ, ਕਿੱਦਣ ਦੇ ਲੈ ਕੇ ਛੁਡਾ ਕੇ।
ਹੂੰ
ਬਲਾਤਕਾਰੀ ਕਹਿੰਦੇ ਕਹਾਉਂਦੇ, ਉਹਨਾਂ ਨੂੰ ਅਹੁਦੇ ਦਿੰਦੇ ਨੇ, ਉਹਨਾਂ ਨੂੰ ਚੌਥੇ ਦਿਨ ਪਰੋਲ ਹੈ। ਅੰਤ ਦੇ ਗੁੰਡੇ ਨੇ ਸਿਰੇ ਦੇ, ਉਹਦਾ ਖੱਟਰ ਦਾ ਜਮਾਈ ਆ, ਚੌਥੇ ਦਿਨ ਪਰੋਲ ਤੇ ਆ, ਜੇ ਦੋ ਦਿਨ ਅੰਦਰ ਆ, ਚਾਰ ਦਿਨ ਬਾਹਰ ਹੈ।
ਕੌਣ?
ਸਰਸੇ ਵਾਲਾ ਹੋਰ ਕੌਣ?
ਹੂੰ
ਉਹਦੇ ਨਾਲੋਂ ਗੁਨਾਹ ਤਾਂ ਕੀਤਾ ਨਹੀਂ ਇਹਨਾਂ ਨੇ,
ਹੂੰ
ਸਰਸੇ ਵਾਲੇ ਨਾਲੋਂ ਜ਼ਿਆਦਾ ਬੜਾ ਗੁਨਾਹ ਨਹੀਂ ਕਰਿਆ ਜਿੰਨਾ ਉਹਨੇ ਗੁਨਾਹ ਕਰਿਆ। ਉਹਨੇ ਉਹਨੇ ਦਿਨ ਅੰਦਰ ਨਹੀਂ ਕੱਟੇ ਜਿੰਨੇ ਦਿਨ ਉਹਨੂੰ ਪਰੋਲ ਦੇਤੀ।
ਹੂੰ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਮਾਤਾ ਇੱਕ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ, ਭਾਵੇਂ ਕਿ ਬਹੁਤ ਦੁੱਖ ਉਸਨੇ ਆਪਣੇ ਪਿੰਡੇ ਤੇ ਹੰਢਾਏ ਨੇ, ਆਪਣੇ ਪੁੱਤਰ ਆਪਣੇ ਹੱਥਾਂ ਨਾਲ ਇਸ ਦੁਨੀਆ ਤੋਂ ਤੋਰੇ ਨੇ, ਪਤੀ ਤੋਰਿਆ, ਦੂਜੇ ਪਾਸੇ ਜੋ ਹੋਰ ਵੀ ਜਿਹੜੇ ਜੀ ਸੀ ਉਹਨਾਂ ਦੇ ਘਰ ਤੋਂ ਚਲੇ ਗਏ, ਪਰ ਫਿਰ ਵੀ ਤੁਸੀਂ ਦੇਖੋ ਕਿਸ ਤਰੀਕੇ ਨਾਲ ਚੜ੍ਹਦੀ ਕਲਾ ਦੇ ਵਿੱਚ ਅੱਜ ਭਾਗੋ ਮਾਜਰਾ ਟੋਲ ਪਲਾਜ਼ਾ ਉੱਤੇ ਟੋਲ ਫ੍ਰੀ ਸਮੇਂ ਜਿਹੜੀ ਆਪਣੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਹੀ ਹੈ। ਚਿਹਰੇ ਤੇ ਤੁਸੀਂ ਦੇਖੋ ਕੋਈ ਦੁੱਖ ਨਹੀਂ, ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਸਿੰਘਾਂ ਦੇ ਨਾਲ ਖੜੀ ਹੈ। ਤਾਂ ਮਾਤਾ ਜੀ, ਅੱਜ ਚਾਰ ਘੰਟੇ ਵਾਸਤੇ ਫ੍ਰੀ ਸੀ ਟੋਲ, ਪੂਰੀ ਡਿਊਟੀ ਨਿਭਾ ਰਹੇ ਹੋ?
ਹਾਂਜੀ, ਪੂਰੀ ਨਿਭਾਉਂਦੇ ਆ ਜੀ, ਨਿਭਾਉਣੀ ਹੋਈ ਆ।
ਹੂੰ ਹੂੰ
ਅੰਨੀਆਂ ਬੋਲੀਆਂ ਸਰਕਾਰਾਂ ਨੂੰ ਦੇਖਦਾ ਤਾਂ ਹੈ ਨਹੀਂ, ਕਿਵੇਂ ਤਾਂ ਬੋਲਣਗੇ।
ਹੂੰ ਹੂੰ
ਇਹ ਤਾਂ ਉਹ ਤਾਂ ਅਸੀਂ ਇਹਨਾਂ ਨੂੰ ਜਗਾਉਣ ਦੀ ਖਾਤਰ ਲਾਇਆ, ਅਸੀਂ ਊਂ ਥੋੜ੍ਹੋ ਇਹਨਾਂ ਦਾ ਉਹ ਕਰਿਆ ਵੀ ਕਿਵੇਂ ਨਾ ਕਿਵੇਂ ਬੋਲਣ।
ਸਰਕਾਰਾਂ ਤਾਂ ਕਹਿ ਰਹੀਆਂ ਕਿ ਮਾਫੀ। ਹੂੰ
ਇਹਨਾਂ ਨੂੰ ਦੇਖੇ ਵੀ ਬੈਠੇ ਨੇ ਤਿੰਨ ਸਾਲ ਦੇ, ਉਹ ਕੁਛ ਨਾ ਕੁਛ ਕਰਦੇ ਹੀ ਰਹਾਂਗੇ ਜਿੰਨਾ ਚਿਰ ਬੋਲਦੇ ਨਹੀਂ।
ਸਰਕਾਰਾਂ ਤਾਂ ਕਹਿ ਰਹੀਆਂ ਕਿ ਸਰਕਾਰਾਂ ਕਹਿ ਰਹੀਆਂ ਮਾਫੀ ਮੰਗ ਲੈਣ ਪਹਿਲਾਂ ਇੱਕ ਵਾਰ, ਫਿਰ ਦੇਖਾਂਗੇ, ਸੋਚਾਂਗੇ, ਵਿਚਾਰਾਂਗੇ, ਛੱਡਾਂਗੇ ਉਹਨਾਂ ਨੂੰ।
ਅੱਛਾ, ਕਿਉਂ ਸਾਤੋਂ ਗਧੀ ਮਰ ਗਈ ਮਾਫੀ ਮੰਗੀ ਕਰੋ ਭਾਈ।
ਕਰ ਕਤਲ ਕਰੇ ਦੁਨੀਆ ਦੇ ਬੇਕਸੂਰ ਲੋਕ ਮਾਰੇ।
ਬੇਕਸੂਰ ਲੋਕ ਉਹਨਾਂ ਨੇ ਮਾਰੇ ਨੇ, ਆਰਾ ਧਰਿਆ ਹੋਇਆ ਤੀ ਉਹਨਾਂ, ਅਸੀਂ ਤਾਂ ਬੰਦ ਕਰੇ ਨੇ ਸਾਡੇ ਸੂਰਮਿਆਂ ਨੇ ਵੀ ਸਾਡੇ ਤਾਂ ਜੜ ਚੱਕਣ ਤੇ ਆ ਗਏ,
ਹੂੰ ਹੂੰ ਹੂੰ
ਸਾਡੇ ਤਾਂ ਜੜ ਚੱਕਣ ਤੋਂ ਆ ਗਏ।
ਹੂੰ
ਜਾਂ ਛੋਟੇ ਛੋਟੇ ਬੱਚੇ ਵੀ ਬਾਰਾਂ ਬਾਰਾਂ ਸਾਲ ਦੇ ਵੀ ਜਿਹੜੇ ਨੀਰਾ ਲੈਣ ਗਏ ਨਹੀਂ ਘਰ ਮੁੜ ਕੇ ਆਏ, ਅਜੇ ਤੱਕ ਮਾਵਾਂ ਉਡੀਕਦੀਆਂ ਨੇ ਜਿਨ੍ਹਾਂ ਨੂੰ ਲਾਸ਼ਾਂ ਨਹੀਂ ਥਈਆਂ, ਉਹ ਤਾਂ ਬੈਠੇ ਨੇ ਅੰਦਰ, ਊਂ ਨਹੀਂ ਬੈਠੇ।
ਹੂੰ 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 ਹੂੰ
ਉਹਦਾ ਸੋਧਾ ਤਾਂ ਲਾਇਆ ਤੀ ਬੱਚੜ ਦਾ, ਊਂ ਹੀ ਥੋੜ੍ਹਾ ਬੈਠੇ ਨੇ, ਕਿਹਦਾ ਬਿਠਾਇਆ ਵੀ ਹਾਏ ਲੋੜਾ ਲੋਕਾਂ ਵਾਂਗੂ ਲੁੱਟਦੇ ਖਾਂਦੇ ਅੰਦਰ ਹੋਏ ਨੇ।
ਉਹ ਕਹਿੰਦਾ ਅੱਤਵਾਦ ਖਤਮ ਕੀਤਾ ਅਸੀਂ, ਨਹੀਂ ਤਾਂ
ਭਾਈ ਲੋਕਾਂ ਵਾਂਗੂ ਐਂ ਤਾਂ ਨਹੀਂ ਵੀ ਅੱਤਵਾਦੀ, ਆਹ ਅੱਤਵਾਦੀ ਸੰਤ ਅਟੈਕ ਜਦੇ ਦਿੰਦੇ ਨੇ ਸਾਡਿਆਂ ਨੂੰ, ਪਰ ਕੀ ਕਹਿੰਦੇ ਨੇ ਸਾਡਿਆਂ ਨੇ ਕਿਤੇ ਗੁਨਾਹ ਨਹੀਂ ਕੀਤਾ ਕੋਈ।
ਹੂੰ ਹੂੰ
ਕਿਸੇ ਦਾ ਚੋਰੀ ਠੱਗੀ ਨਹੀਂ ਕਰੀ, ਕਿਸੇ ਦਾ ਲੁੱਟਿਆ ਪੱਟਿਆ ਨਹੀਂ, ਕਿਸੇ ਦਾ ਹੱਕ ਨਹੀਂ, ਉਹਨਾਂ ਦਾ ਨਿੱਜੀ ਕੰਮ ਕੋਈ ਨਹੀਂ ਸੀ। ਉਹਨਾਂ ਨੇ ਤਾਂ ਸਿਰਫ ਆਪਦੀ ਹੋਂਦ ਬਚਾਉਣ ਦੇ ਮਾਰਿਆ ਨੇ।
ਮੁੱਖ ਮੰਤਰੀ,
ਆਮ ਚੜਨ ਸੋਧਾ
ਸਰਕਾਰਾਂ ਕਹਿੰਦੀਆਂ ਮੁੱਖ ਮੰਤਰੀ ਮਾਰਿਆ, ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਮੁੱਖ ਮੰਤਰੀ ਤਾਂ ਕੀ ਕਹਿੰਦੇ ਨੇ, ਰਜੀਵ ਗਾਂਧੀ ਵੀ ਮਾਰਿਆ ਤੀ, ਉਹਨਾਂ ਰੱਖਿਆ ਭਣੋਈਏ ਅੰਦਰ, ਉਹਨਾਂ ਤੋਂ ਜ਼ਿਆਦਾ ਟਾਈਮ ਹੋ ਗਿਆ ਅੰਦਰ ਬੈਠੇ ਨੂੰ, ਕਿੱਦਣ ਦੇ ਲੈ ਗਏ ਛੁਡਾ ਕੇ
ਹੂੰ ਹੂੰ ਹੂੰ
ਦੱਸੀ।
ਹੂੰ
ਉਹ ਮੁੱਖ ਮੰਤਰੀ ਤੋਂ ਪੰਜਾਬ ਦਾ ਤੀ ਨਾ ਹਿੰਦੁਸਤਾਨ ਦਾ ਤੀ, ਸਮਝ, ਇਹਦਾ ਪੰਜਾਬ ਦਾ ਤੀ ਮੁੱਖ ਮੰਤਰੀ, ਇੱਕ ਤੇ ਜ਼ਿਆਦਾ ਉੱਤੋਂ ਉਤਰਿਆ ਹੋਇਆ ਤੀ।
ਹੂੰ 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 ਹੂੰ
ਅੱਜ ਇਹਨਾਂ ਨੇ ਹੋਰ ਐਡੇ ਐਡੇ ਕੀ ਕਹਿੰਦਾ ਬਲਾਤਕਾਰੀ ਕਹਿੰਦੇ ਕਹਾਉਂਦੇ, ਉਹਨਾਂ ਨੂੰ ਅਹੁਦੇ ਦਿੰਦੇ ਨੇ। ਉਹਨਾਂ ਨੂੰ ਚੌਥੇ ਦਿਨ ਪਰੋਲ ਹੈ।
ਕਿਹਨੂੰ?
ਜਿਹੜੇ ਅੰਤ ਦੇ ਗੁੰਡੇ ਨੇ ਸਿਰੇ ਦੇ, ਉਹਦਾ ਖੱਟਰ ਦਾ ਜਮਾਈ ਆ, ਚੌਥੇ ਦਿਨ ਪਰੋਲ ਤੇ ਆ, ਜੇ ਦੋ ਦਿਨ ਅੰਦਰ ਹੈ, ਚਾਰ ਦਿਨ ਬਾਹਰ ਹੈ।
ਕੌਣ?
ਸਰਸੇ ਵਾਲਾ, ਹੋਰ ਕੌਣ?
ਹੂੰ
ਨਾਂ ਲੈ ਕੇ ਜ਼ਿਆਦੇ ਹੈ।
ਹੂੰ
ਦੱਸੋ ਮੈਨੂੰ, ਉਹਦੇ ਨਾਲੋਂ ਗੁਨਾਹ ਤਾਂ ਕੀਤਾ ਨਹੀਂ ਇਹਨਾਂ ਨੇ।
ਹੂੰ
ਸਰਸੇ ਵਾਲੇ ਨਾਲੋਂ ਜ਼ਿਆਦਾ ਬੜਾ ਗੁਨਾਹ ਨਹੀਂ ਕਰਿਆ ਜਿੰਨਾ ਉਹਨੇ ਗੁਨਾਹ ਕਰਿਆ।
ਹੂੰ
ਉਹਨੇ ਉਹਨੇ ਦਿਨ ਅੰਦਰ ਨਹੀਂ ਕੱਟੇ ਜਿੰਨੇ ਦਿਨ ਉਹਨੂੰ ਪਰੋਲ ਦੇਤੀ ਦੋ ਸਾਲਾਂ 'ਚ।
ਹੂੰ
ਕੀ ਗੱਲ, ਸਾਡਿਆਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਹੁਣ ਤੱਕ ਹਵਾ ਨਹੀਂ ਦਿਖਾਈ ਬਾਹਰਲੀ। ਕਿੱਡਾ ਕੁ ਗੁਨਾਹ ਹੋ ਗਿਆ। ਅਜੇ ਤਾਂ ਅਸੀਂ ਸ਼ਾਂਤਮਈ ਹਾਂ, ਜਿੱਦਣ ਸਾਨੂੰ ਪਾਰਾ ਚੜ ਗਿਆ ਛੱਡਦੇ ਨਹੀਂ, ਫਿਰ ਦੇਖੀ ਜਾਊ।
ਹੂੰ
ਮਰਨਾ ਤਾਂ ਇੱਕ ਵਾਰੀ ਹੋਈ ਆ, ਜਾਂ ਮਰਾਂਗੇ ਜਾਂ ਮਾਰਾਂਗੇ, ਉਹੀ ਨਹੀਂ ਬਹਿੰਦੇ।
ਹੂੰ ਹੂੰ
ਤੈਨੂੰ ਮੈਂ ਦੱਸਾਂ ਵੀ ਐਂ ਬੜਿਆ ਕੇ ਜਾ ਉਹ ਸ਼ੋਸ਼ੇ ਕਰਕੇ ਪਤਾ ਵਗ ਜਾਂਗੇ ਘਰ ਨੂੰ, ਜਾਂਦੇ ਨਹੀਂ ਵੀਰ ਮੇਰਾ, ਮਕਾ ਕੇ ਆਏ ਪਿੱਛੋਂ ਦਾਣਾ ਪਾਣੀ।
ਤੁਹਾਨੂੰ ਕਾਨੂੰਨ ਦਾ ਡਰ ਨਹੀਂ ਕੋਈ ਹੈ?
ਨਾ ਭੋਰਾ ਡਰ ਨਹੀਂ, ਸਾਲੇ ਲੱਗਦੇ ਨੇ। ਕਾਨੂੰਨ ਉਹਨਾਂ ਕੋਲੇ ਜ਼ਿਆਦਾ, ਸਾਨੂੰ ਕਾਨੂੰਨ ਨਹੀਂ ਹੈ।
ਹੂੰ
ਸਾਡੀ ਖਾਤਰ ਕਾਨੂੰਨ ਖਤਮ ਹੈ, ਉਹਨਾਂ ਦਾ ਕਾਨੂੰਨ ਹੈ।
ਹੂੰ ਹੂੰ
ਉਹ ਤਾਂ ਜੇ ਬੋਲਦੇ ਉਹ ਵੀ ਕਹਿੰਦੇ ਨੇ ਕਾਨੂੰਨ 'ਚ ਨਹੀਂ ਬੋਲਦੇ।
ਹੂੰ
ਚਲੋ ਬਾਈ ਚਲੋ ਚਲੋ, ਅੱਜ ਫ੍ਰੀ ਆ, ਚਲੋ
ਹੂੰ ਹੂੰ ਹੂੰ
ਲੰਘੋ, ਖੜੋ ਨਾ। ਮੈਂ
ਪਰ ਭਰੋਸਾ ਕੀ ਕਰਨ ਹੁਣ ਲੋ ਸਰਕਾਰਾਂ ਇਹ ਕਹਿ ਰਹੀਆਂ ਨੇ ਕਿ ਭਰੋਸਾ ਹੀ ਕਰੀਏ ਕਿ ਜੇ ਬਾਹਰ ਆ ਗਏ ਫਿਰ ਨਾ ਕਿਤੇ ਮਾਹੌਲ ਖਰਾਬ ਕਰ ਦੇਣ ਆਣ ਕੇ।
ਉਹ ਫੇਰ ਫੜ ਲੈਣ, ਜੇ ਉਹਨਾਂ ਦਾ ਭਣੋਈਏ ਕੁਛ ਕਰਨਗੇ ਫੇਰ ਫੜ ਲੈਣ, ਫੇਰ ਕਿਹੜਾ ਉਹਨਾਂ ਨੂੰ ਬੰਦੀ ਆ।
ਹੂੰ ਹੂੰ ਹੂੰ
ਜਾਂਦੇ ਨਹੀਂ ਕਿਤੇ, ਲੁਕਦੇ ਨਹੀਂ, ਮੂਹਰੇ ਹੀ ਰਹਾਂਗੇ। ਫੇਰ ਫੜ ਲੈਣ ਜੇ ਕੋਈ ਗੁਨਾਹ ਹੋਇਰ ਕਰਤਾ, ਫੇਰ ਨਹੀਂ ਫੜ ਸਕਦੇ।
ਹੂੰ
ਇਹ ਤਾਂ ਬਹਾਨੇ ਨੇ ਮੂਹਰੇ।
ਹੂੰ
ਇਹ ਸਿੱਖਾਂ ਖਾਤਰ ਆ ਵੀਰ, ਸਾਡੀ ਕੌਮ ਖਾਤਰ ਆ, ਹੋਰ ਕਿਸੇ ਨੂੰ ਨਹੀਂ ਨਾ।
ਹੂੰ ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਇਹ ਮਾਤਾ ਚੜ੍ਹਦੀ ਕਲਾ ਦੇ ਵਿੱਚ ਹੈ, ਜੋ ਅੱਜ ਟੋਲ ਪਲਾਜ਼ਾ ਭਾਗੋ ਮਾਜਰਾ ਜਦੋਂ ਫ੍ਰੀ ਕੀਤਾ ਉਸ ਸਮੇਂ ਆਪਣੀ ਤਨਦੇਹੀ ਦੇ ਨਾਲ ਸਿੱਖ ਕੌਮ ਦੀ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਤਾਂ ਸਰਕਾਰਾਂ ਨੂੰ ਕਰਨੀ ਪਵੇਗੀ, ਅਸੀਂ ਉਦੋਂ ਤੱਕ ਡਟੇ ਹੋਏ ਹਾਂ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਜੀ।